ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 17/3/2025 ਨੂੰ ਪਿੰਡ ਪਹੁੰਚੇ ਜੀ ਚੁੰਗਾ, ਜ਼ਿਲ੍ਹਾ ਬਰਨਾਲਾ। ਦੋਸਤੋ, ਇਸ ਪਰਿਵਾਰ ਦੀ ਬੜੀ ਦੁੱਖਾਂ ਭਰੀ ਕਹਾਣੀ ਹੈ। ਵੀਰ ਬੈਠੇ ਨੇ ਸੋਮਨਾਥ ਜੀ, ਆਪਾਂ ਸਾਰੇ ਇਲਾਕੇ ਵਾਲੇ ਇਹਨਾਂ ਨੂੰ ਜਾਣਦੇ ਵੀ ਬੜਾ ਮਿਹਨਤੀ ਹੈਗਾ ਵੀਰ ਵਿਚਾਰਾ, ਸਾਰਾ ਵਧੀਆ ਆਪਦਾ ਕਾਰੋਬਾਰ ਕਰਕੇ, ਦੁਕਾਨਦਾਰੀ ਕਰਕੇ ਪਰਿਵਾਰ ਪਾਲਦਾ ਸੀ। ਪਰ ਐਸੀ ਦੁੱਖਾਂ ਦਾ ਪਹਾੜ ਟੁੱਟ ਪਿਆ, ਇਹਨਾਂ ਦੀ ਘਰ ਵਾਲੀ ਸਾਡੀ ਭੈਣ ਪਈ ਹੈ ਇਹ। ਇਹਨਾਂ ਨੂੰ ਪਹਿਲਾਂ ਤਾਂ ਮਤਲਬ ਹਾਰਟ ਦੀ ਪ੍ਰੋਬਲਮ ਆ ਗਈ, ਉਸ ਦੇ ਨਾਲ ਹੀ ਹੁਣ ਸ਼ੂਗਰ ਹੋ ਗਿਆ। ਜੋ ਇਹਦੀ ਦੁਕਾਨ ਸੀ ਉਹ ਵੀ ਸਾਰੀ ਵੇਚ ਕੇ ਵੱਟ ਕੇ ਤੇ ਲਾਤੀ, ਜੋ ਉਹਦੇ ਕੋਲ ਸੋਨਾ ਸੱਪਾ ਸੀ ਕੋਈ ਮਾੜਾ ਮੋਟਾ ਗਹਿਣਾ ਗਾਟਾ ਸਭ ਲਾਤਾ ਜੀ। ਆਪਦਾ ਘਰ ਵੀ ਵੇਚਤਾ, ਅੱਧਾ ਘਰ ਵੇਚਤਾ, ਅੱਧਾ ਗਹਿਣੇ ਪਿਆ ਜੀ। ਇੰਨੇ ਹਾਲਾਤ ਮਾੜੇ ਹੋ ਗਏ। ਹੁਣ ਤਾਂ ਵੀਰ ਅੱਜ ਦਾਸ ਕੋਲ ਗਿਆ ਸੀਗਾ ਕੁਛ ਮਦਦ ਕਰੋ, ਤਾਂ ਮੈਂ ਗੁਰੂ ਕੀ ਗੋਲ ਗਰੀਬ ਗਰੁੱਪ ਵੱਲੋਂ 5000 ਰੁਪਏ ਇਸ ਵੀਰ ਦੀ ਮਦਦ ਕਰਨ ਆਇਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਅੱਗੇ ਹੱਥ ਬੰਨ੍ਹ ਕੇ ਝੋਲੀ ਅੱਡ ਕੇ ਬੇਨਤੀ ਕਰਦਾ ਦੋਸਤੋ, ਭੈਣ ਨੂੰ ਵਿਚਾਰੇ ਨੂੰ ਬਚਾ ਲਓ, ਬਹੁਤ ਹਾਲਾਤ ਘਰ ਦੇ ਮਾੜੇ ਨੇ, ਸਾਰਾ ਕੁਝ ਵਿਕ ਚੁੱਕਿਆ ਇਸ ਪਰਿਵਾਰ ਦਾ। ਬਾਈ ਜੀ ਪਤਵੰਤੇ ਚੁੰਗਾ ਸਾਹਿਬ ਦੇ ਇੱਥੋਂ ਬਾਈ ਜੀ ਬੈਠੇ ਨੇ, ਇਹਨਾਂ ਨੇ ਵੀ ਦੱਸਿਆ ਵੀ ਅਸੀਂ ਵੀ ਪਿੰਡ ਚੋਂ ਮਦਦ ਮਾੜੀ ਮੋਟੀ ਰਲ ਮਿਲ ਕੇ ਕਰੀ ਹੈ, ਪਰ ਹਾਲਾਤ ਮਾੜੇ, ਮਹਿੰਗਾ ਇਲਾਜ ਹੈ ਬਹੁਤ ਜ਼ਿਆਦਾ। ਅੱਜ ਇਹਨਾਂ ਦੇ ਘਰੇ ਬੱਸ ਦਾ ਕਿਰਾਇਆ ਵੀ ਨਹੀਂ ਸੀਗਾ ਜਦੋਂ ਇਹ ਮੇਰੇ ਕੋਲੇ ਭਦੌੜ ਗਏ ਨੇ। ਸੋ ਬੇਨਤੀ ਹੈ, ਪਰਿਵਾਰ ਦਾ ਨੰਬਰ ਸਕਰੀਨ ਤੇ ਚੱਲਦਾ ਤੁਸੀਂ ਦੇਖ ਰਹੇ ਹੋ, ਤੇ ਸਿੱਧਾ ਇਹਨਾਂ ਨੂੰ ਸੰਪਰਕ ਕਰਕੇ ਜਿੰਨੀ ਤੁਸੀਂ ਥੋੜ੍ਹੇ ਤੋਂ ਥੋੜ੍ਹੀ ਬਹੁਤੇ ਬਹੁਤੀ ਮਦਦ ਕਰ ਸਕਦੇ ਹੋ ਜ਼ਰੂਰ ਕਰ ਦਿਓ ਜੀ, ਤਾਂ ਕਿ ਭੈਣ ਦਾ ਇਲਾਜ ਹੋ ਸਕੇ। ਬਾਈ ਜੀ, ਤੁਸੀਂ ਬੇਨਤੀ ਕਰ ਲਓ, ਕੋਈ ਗੱਲ ਨਹੀਂ।
ਹਾਂਜੀ ਸਰ, ਮੇਰੇ ਕੋਲ ਜੀ ਬੇਨਤੀ ਮੇਰੇ ਕੋਲ ਇਹੀ ਹੈ ਜੀ, ਇਹ ਮੇਰਾ ਪਰਿਵਾਰ ਬਹੁਤ ਟਾਈਮ ਤੋਂ ਬਿਮਾਰ ਆ ਜੀ। ਮੇਰੇ ਕੋਲ ਜੀ ਕੁਛ ਨਹੀਂ ਰਿਹਾ ਜੀ ਇਸ ਟਾਈਮ ਜੀ, 1 ਰੁਪਈਆ ਵੀ ਹੈ ਨਹੀਂ ਜੀ।
ਚਲੋ ਕੋਈ ਨੀ, ਤੁਸੀਂ ਮਨ ਖਰਾਬ ਨਾ ਕਰੋ। ਹੱਥ ਬੰਨ੍ਹ ਕੇ ਬੇਨਤੀ ਆ ਵੀ ਜ਼ਰੂਰ ਮਦਦ ਜਿੰਨੀ ਕਰ ਸਕਦੇ ਜ਼ਰੂਰ ਕਰੋ ਜੀ। ਪਰਿਵਾਰ ਦਾ ਨੰਬਰ ਦੇ ਰਹੇ ਹਾਂ, ਸਿੱਧਾ ਪਰਿਵਾਰ ਨਾਲ ਸੰਪਰਕ ਕਰੋ ਜੀ। ਹੱਥ ਬੰਨ੍ਹ ਕੇ ਬੇਨਤੀ ਹੈ, 5000 ਰੁਪਇਆ ਗੁਰੂ ਕੀ ਗੋਲ ਗਰੀਬ ਗਰੁੱਪ ਵੱਲੋਂ ਦੇਤਾ ਜੀ। ਬੇਹੱਦ ਲੋੜਵੰਦ ਪਰਿਵਾਰ ਹੈ ਜੀ। ਸੋਹਣਾ ਕਾਰੋਬਾਰ ਸੀ, ਕਿਹਨੂੰ ਲੋੜ ਸੀ ਵੀਡੀਓ ਪਾਉਣ ਦੀ, ਤੇ ਅਣਸਰਦੇ ਨੂੰ ਵੀਡੀਓ ਪਵਾਈ ਹੈ ਜਦੋਂ ਸਾਰਾ ਕੁਝ ਹੀ ਖਤਮ ਹੋ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।